ਹਾਲਾਤ ਹੀ ਇੱਦਾਂ ਹੈ ਜੀ, ਇਹ ਸਰਪੰਚੀਆਂ ਦਾ ਨੁਕਸਾ ਜੀ। ਅੱਜ ਤੋਂ ਦਸ ਵੀਹ ਸਾਲ ਪਹਿਲੇ ਗਲੀਆਂ ਬਣੀਆਂ ਸੀਗੀਆਂ, ਮਾਸਟਰ ਪ੍ਰਤੀਕ ਚੰਦ ਨੇ ਬਣਾਈ ਸੀ ਜਾਂ ਵਿਨੋਦ ਨੇ ਬਣਾਈ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ, ਸਰਪੰਚ ਮੁਤਫਰਕਾ ਪ੍ਰੇਮ ਸਿੰਘ ਔਰ ਇਹਨਾਂ ਦੇ ਇਹਨਾਂ ਦੀ ਬਹੁਤ ਗਰੰਟਾਂ ਆਈਆਂ। ਇਹਨਾਂ ਦੇ ਵੱਲੋਂ ਨਾਲਾ ਬਣਾਉਣਾ, ਕਹਿੰਦੇ ਪੀ ਡਬਲਯੂ ਡੀ ਦੇ ਅੰਦਰ ਹੈ, ਇਹ ਸੜਕ ਦੇ ਅੰਦਰ ਹੈ ਨਹੀਂ। ਅੱਜ ਹਾਲਾਤ ਇਹ ਦੇਖੋ, ਲੋਕਾਂ ਦੇ ਘਰ ਡੁੱਬੇ ਪਏ। ਇਹਨਾਂ ਨੂੰ ਜੇ ਵੋਟ ਲੈਣ ਆਏ, ਇਹਨਾਂ ਨੇ ਕਾਲਾ ਝੰਡਾ ਦਿਖਾਈ ਜਾਂਦੇ, ਮੂੰਹ ਕਾਲੇ ਕਰੀਏ, ਜੁੱਤੀ ਨੇ ਹਾਰ ਪਈ ਹੈ। ਇਸ ਪਿੰਡ ਦੇ ਮੁਤਫਰਕੇ ਜੋ ਅਸੀਂ ਕੱਢਾਂਗੇ ਆਪੇ ਅੰਦਰ ਵੜ ਕੇ। ਇਹਦੇ ਘਰ ਨਹੀਂ ਜਾਣਾ ਨਾ, ਕਿਸੇ ਦੀ ਨਹੀਂ ਪੁੱਛਣੀ ਹੈ, ਕੁਛ ਨਹੀਂ ਹੈ ਨਾ। ਇਹ ਵੋਟ ਲੈਣ ਆ ਜਾਣਾ ਨਾ ਬਸ। ਕੋਈ ਨਹੀਂ ਆਇਆ ਜੀ ਇੱਥੇ, ਕੋਈ ਮਾ ਕੋਈ ਆਇਆ ਨਹੀਂ ਹੈ, ਮੋਹਤਬਰ ਕੋਈ ਨਹੀਂ ਆਇਆ। ਔਰ ਪੁਰੀ ਸਾਹਿਬ ਇੱਥੇ ਐਮ ਐਲ ਏ ਹੈ ਨਰੇਸ਼ ਪੁਰੀ, ਜੇ ਉੱਥੇ ਜਾਈਏ ਉਹ ਕਹਿੰਦੇ ਤੁਹਾਡੇ ਸਰਪੰਚ ਸਾਡੇ ਕੋਲ ਤੇ ਆਉਂਦੇ ਨਹੀਂ ਇੱਥੇ। ਉਹਨਾਂ ਦਾ ਇਹ ਜਵਾਬ ਹੈ ਨਰੇਸ਼ ਪੁਰੀ ਦਾ। ਉਹਦਾ ਇਹ ਜਵਾਬ ਹੈ, ਕਹਿੰਦਾ ਤੁਹਾਡਾ ਸਰਪੰਚ ਬੇਸ਼ੱਕ ਦੂਈ ਪਾਰਟੀ ਦਾ ਆ, ਦੋਈ ਪਾਰਟੀ ਦਾ ਆ, ਉਹਨਾਂ ਦਾ ਕੰਮ ਚੱਲਦਾ ਹੈ, ਆਮ ਪਾਰਟੀ ਦੇ ਨਹੀਂ ਹੈ ਉਹ ਹੈ, ਲੇਕਿਨ ਪਾਵਰ ਤਾਂ ਹੈ ਨਾ ਉਹਦੇ ਕੋਲ, ਪਾਵਰ ਹੈ। ਉਹ ਕਹਿੰਦੇ ਜੇ ਪੁੱਛੋ ਸਰਪੰਚ ਨੂੰ, ਮੈਨੂੰ ਡੇਢ ਸਾਲ ਹੋਈ ਗਏ ਜੀ ਉੱਥੇ ਸੁਜਾਨਪੁਰ। ਕਿਉਂ ਤੇ ਜਦੋਂ ਇਲੈਕਸ਼ਨ ਆਉਂਦੇ ਤੁਸੀਂ ਚਲ ਜਾਂਦੇ ਹੋ ਉੱਥੇ, ਫਟਾਫਟ ਝੋਲੇ ਲੈ ਕੇ, ਜਿਹੜੇ ਗਰੰਟ ਆਣੀ ਉਹਲੇ ਚਲ ਜਾਣੇ ਆ, ਜਿਹੜੇ ਕੰਮ ਦਾ ਟਾਈਮ ਹੈ ਉਹਲੇ ਜਾਣਾ ਨਹੀਂ ਉੱਥੇ। ਉਹਦਾ ਇਹ ਜਵਾਬ ਹੈ ਨਰੇਸ਼ ਪੁਰੀ ਦਾ। ਉਹਦਾ ਵੀ ਜਵਾਬ ਠੀਕ ਹੈ। ਉਹਦੇ ਕੋਲ ਜਦ ਜਾਂਦੇ ਨੇ ਉਹਨੂੰ ਪਤਾ ਹੀ ਨਹੀਂ ਹੈ ਮੇਰੇ ਘਰ ਕੀ ਹੋ ਰਿਹਾ, ਮੇਰੇ ਪਿੰਡ 'ਚ ਕੀ ਹੋ ਰਿਹਾ, ਉਹਨੂੰ ਕਿੱਦਾਂ ਪਤਾ ਚੱਲੇਗਾ? ਜੇ ਇਹ ਜਾਣਗੇ ਤਾਂ ਪਤਾ ਚੱਲੇਗਾ ਨਾ। ਮੰਗ ਇਹ ਕਰਨਾ ਚਾਹੁੰਦਾ ਜੀ, ਇਸ ਪਿੰਡ ਦਾ ਨਿਕਾਸ ਹੋਣਾ ਚਾਹੀਦਾ, ਗਲੀਆਂ ਦੁਬਾਰਾ ਉੱਚੀਆਂ ਹੋਣੀਆਂ ਚਾਹੀਦੀਆਂ। ਜਿੰਨੀ ਪੂਰਾ ਪਿੰਡ ਦੀ ਦੇਖੋ ਜੀ, ਸਾਰੇ ਪਿੰਡ 'ਚ ਕੰਮ ਕਰਾਇਆ ਜੀ ਉਹਨੂੰ, ਪੂਰੇ ਇਸ ਸਾਈਡ ਕੰਮ ਕਰਾਇਆ, ਇਸ ਸਾਈਡ ਟਾਲੇ ਕਰਾਇਆ ਕੰਮ, ਇੱਧਰ ਸਾਰੇ ਜਿਹੜੀ ਜਿਹੜੀ ਪੰਚਾਇਤ ਹੈ। ਲੇਕਿਨ ਮੁੱਧ ਫਰਕੇ ਦੇ ਇਹ ਸੜਕ ਦੇ ਕੰਢੇ ਹੈ, ਇੱਕ ਰੁਪਈਆ ਨਹੀਂ ਲਾਇਆ ਉਹਨਾਂ। ਜੇ ਸਾਹਮਣੇ ਕਰੋ ਉੱਥੇ ਅਸੀਂ ਕਹਿੰਦੇ ਜਵਾਬ ਦੇਣੇ, ਕਿੱਥੇ ਪੈਸਾ ਲਾਇਆ ਉਹਨਾਂ ਦੱਸੋ? ਕੋਈ ਪੈਸਾ ਨਹੀਂ ਲਗਾਇਆ।
ਸਿੰਘ ਉਰਫ ਕਾਕਾ ਮੁਤਫਰਕਾ। ਬਾਰਿਸ਼ ਤੁਹਾਡੇ ਸਾਹਮਣੇ ਦੇਖ ਲਓ, ਇੱਥੇ ਤਕਰੀਬਨ ਸਾਡੇ ਅੰਦਰਾਂ ਫੁੱਟ ਫੁੱਟ ਪਾਣੀ ਵੜਿਆ, ਜਿਹੜਾ ਇੰਨਾ ਨੁਕਸਾਨ ਹੋ ਚੁੱਕਿਆ ਵੀ ਇਹਨੂੰ ਕਹਿ ਨਹੀਂ ਸਕਦਾ ਕੁਛ ਵੀ। ਹੁਣ ਜੋ ਸਾਡੇ ਇੱਥੇ ਰੱਖਣ ਰਖਾਉਣ ਦਾ ਹੈਗਾ ਆਪਣਾ, ਦੇਖੋ ਲਓ ਵੀ ਅੰਦਰ ਬੈੱਡਾਂ ਦੇ ਵਿੱਚ ਵੀ ਪਾਣੀ ਵੜ ਗਿਆ, ਉਹਦੇ ਬਿਸਤਰੇ ਵੀ ਗਿੱਲੇ, ਸਾਡੇ ਰਜਾਈਆਂ ਹੋ ਗਈਆਂ। ਨਾਲੇ ਉਹਦੇ ਪਰਲੇ ਕਮਰੇ 'ਚ ਉੱਥੇ ਜਿਹੜਾ ਸਟੋਰ ਬਣਾਇਆ, ਉੱਥੇ ਵੀ ਪਾਣੀ ਤਕਰੀਬਨ ਇੱਕ ਇੱਕ ਫੁੱਟ ਜਿਹੜਾ ਡਰਮਾਂ ਨੂੰ ਸੂਹ ਗਿਆ। ਅਤੇ ਕਣਕਾਂ ਵੀ ਸਾਨੂੰ ਹੁਣ ਸੁਕਾਉਣ ਦਾ ਮੌਕਾ ਮਿਲੇਗਾ ਤਾਂ ਸੁਕਾਵਾਂਗੇ, ਅਦਰਵਾਈਜ਼ ਖਰਾਬ ਹੀ ਹੈ। ਬਾਹਰ ਡੰਗਰ ਰੱਖੇ ਆ ਜਿਹੜੇ, ਉਹਨਾਂ ਦਾ ਵੀ ਬੁਰਾ ਹਾਲ ਹੈ।
ਅਤੇ ਬਾਕੀ ਪ੍ਰਸ਼ਾਸਨ ਨੂੰ ਅਸੀਂ ਕਈ ਵਾਰਾਂ ਕਹਿ ਚੁੱਕੇ ਹਾਂ, ਲੇਕਿਨ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜਾ ਵੀ ਮੰਤਰੀ ਕੋਈ ਜਾਂ ਕੋਈ ਆਉਂਦਾ ਐਮ ਐਲ ਏ ਆਉਂਦੇ ਆ, ਕੋਈ ਐਮ ਐਲ ਏ ਆਉਂਦਾ ਜਾਂ ਮੰਤਰੀ ਆਉਂਦਾ, ਕੋਈ ਵੀ ਹਾਂਜੀ ਕਰਦੇ ਆ ਕੰਮ, ਕੋਈ ਸਾਡਾ ਕਰਾਉਂਦਾ ਹੈ ਨਹੀਂ ਹੈ। ਅਤੇ ਹੁਣ ਸਾਡੇ ਸਰਪੰਚ ਸਾਹਿਬ ਹਨ, ਇਹਨਾਂ ਨੂੰ ਮੈਂ ਕਈ ਵਾਰਾਂ ਕਿਹਾ, ਜੇ ਪਹਿਲਾਂ ਬਣੇ ਸੀ ਤਾਂ ਉਹਨਾਂ ਨੂੰ ਵੀ ਕਿਹਾ, ਜੇ ਦੂਜਿਆਂ ਨੂੰ ਕਿਹਾ ਤਾਂ ਉਹਨਾਂ ਨੂੰ ਵੀ ਕੁਛ ਨਹੀਂ ਕਰਦੇ, ਹਾਮੀ ਭਰਦੇ ਆ ਪਰ ਅੱਗੇ ਕਾਰਵਾਈ ਕਾਰਵਾਈ ਕੋਈ ਨਹੀਂ ਕਰਦਾ। ਗੌਰਮੈਂਟ ਕਹਿੰਦੀ ਫੈਸਲਾ ਤੁਹਾਨੂੰ ਸਾਰਿਆਂ ਨੂੰ ਫੈਸਿਲਿਟੀਆਂ ਦਿਆਂਗੇ। ਗੌਰਮੈਂਟ ਫੈਸਿਲਿਟੀ ਦਿੰਦੀ ਹੈ, ਪਤਾ ਨਹੀਂ ਉਹ ਦਿੰਦੀ ਹੈ ਤਾਂ ਇਹ ਨਹੀਂ ਜਾਂਦੇ ਲੈਣ ਹੁਣ, ਜਾਂ ਵੀ ਹੁਣ ਕਹਿੰਦੇ ਹੋਣੇ ਕੋਈ ਸਾਡੀ ਅਸੀਂ ਵੀ ਚੱਲੀਏ, ਤੇ ਜੇ ਅਸੀਂ ਇਕੱਲੇ ਇਕੱਲੇ ਨੇ ਪ੍ਰਸ਼ਾਸਨ ਕੋਲ ਜਾਣਾ ਤਾਂ ਫਿਰ ਮੈਂਬਰ ਸਰਪੰਚ ਚੁਣਨ ਦਾ ਫਾਇਦਾ ਹੀ ਕੀ ਹੈ? ਮੇਰੇ ਹਿਸਾਬ ਨਾਲ ਤਾਂ ਸਾਡਾ ਘੱਟੋ ਘੱਟ ਨੁਕਸਾਨ ਇਸ ਵੇਲੇ ਨਾਰਮਲ ਲਾ ਲਓ ਤੁਸੀਂ, ਜਿੱਦਾਂ ਹੁਣ ਦਾਣੇ ਦੂਣੇ ਸਾਡੇ ਭਿੱਜੇ ਆ, ਅੰਦਰਾਂ ਬੈੱਡਾਂ ਖਰਾਬ ਹੋ ਗਏ ਆ, ਪੰਜਾਹ ਸੱਠ ਹਜ਼ਾਰ ਰੁਪਏ ਦਾ ਨਾਰਮਲ ਹੈ, ਕਿਉਂਕਿ ਬੈੱਡਾਂ ਦੀ ਪਲਾਈਆਂ ਸੜ ਗਈਆਂ, ਦਾਣੇ ਜਿਹੜੇ ਗਿੱਲੇ ਹੋਏ ਉਹ ਬੇਕਾਰ ਹੋ ਜਾਣੇ ਆ। ਇੱਥੇ ਪਾਣੀ ਦਾ ਨਿਕਾਸ ਨਹੀਂ ਹੈ ਜੀ। ਸੜਕ ਸਾਡੀ ਉੱਚੀ ਕੀਤੀਆਂ ਗਈਆਂ ਨੇ ਅਤੇ ਨਾਲੇ ਬਣਾਏ ਨਹੀਂ ਗਏ। ਅਤੇ ਜੇ ਸਰਪੰਚ ਨੂੰ ਕਹਿੰਦੇ ਕੋਈ ਥੋੜ੍ਹਾ ਮਾੜਾ ਮਾੜਾ ਮੋਟਾ ਸੀਵਰੇਜ ਦੇ ਨਾਲ ਅਟੈਚ ਕਰਾ ਦਿਓ, ਉਹ ਵੀ ਨਹੀਂ ਕਰਾਉਂਦੇ। ਡਿਫੈਂਸ ਰੋਡ ਤੋਂ ਲੈ ਕੇ ਅਤੇ ਆਪਣਾ ਮਾਧੋਪੁਰ ਤੱਕ ਬਣਾਇਆ।
ਜਦੋਂ ਬਣਾਇਆ ਕਿ ਕੋਈ ਨਿਕਾਸੀ ਵਗੈਰਾ ਮਤਲਬ?
ਉਦੋਂ ਇੱਥੇ ਜਿਹੜਾ ਠੇਕੇਦਾਰ ਆਇਆ ਸੀ, ਉਹਨਾਂ ਦੇ ਮੁਨਸ਼ੀ ਇੱਥੇ ਜਦੋਂ ਕੰਮ ਲੱਗਿਆ, ਉਹਨਾਂ ਨੂੰ ਅਸੀਂ ਕਹਿੰਦੇ ਰਹੇ ਹਾਂ ਕਿ ਨਾਲਾ, ਅਤੇ ਉਹਨਾਂ ਨੇ ਸਾਨੂੰ ਇੰਨਾ ਸਾਨੂੰ ਦਿਲਾਸਾ ਦਿੱਤਾ ਵੀ ਸਾਨੂੰ ਸੜਕ ਕਲੀਅਰ ਕਰ ਲੈਣ ਦਿਓ, ਉਹਦੇ ਬਾਅਦ ਅਸੀਂ ਨਾਲਾ ਵੀ ਬਣਾਉਣਾ। ਲੇਕਿਨ ਅੱਜ ਦਿਨ ਤੱਕ ਨਾਲਾ ਨਹੀਂ ਬਣਿਆ, ਕਿਉਂਕਿ ਪਿੱਛੇ ਉਹ ਪਿੱਛੇ ਮੁੰਡਾ ਹੈਗਾ ਆਪਣਾ ਥਰਿਆਲ ਚੌਂਕ ਦੇ ਲਾਗੇ ਚਰਨਦਾਸ ਜੀ, ਜੋ ਮੈਨੇਜਰ ਹੈਗੇ, ਜਿਹੜੇ ਬੈਂਕ ਮੈਨੇਜਰ ਰਿਟਾਇਰ ਹੋਏ ਆ, ਉਹਨਾਂ ਨੇ ਵੀ ਪਿੱਛੇ ਭੜਥੂ ਪਾਇਆ ਸੀ, ਰਕਵਾਇਆ ਹੀ ਕੰਮ ਵੀ ਪਹਿਲੇ ਨਾਲੇ ਦਾ ਨਿਕਾਸ ਕਰੋ। ਉਹਨਾਂ ਨੂੰ ਵੀ ਦਮ ਦਿਲਾਸਾ ਦੇ ਕੇ ਨਾਲਾ ਉੱਥੇ ਵੀ ਹੈ ਨਹੀਂ ਬਣਿਆ ਅਤੇ ਸਾਡੇ ਵੀ ਹੈ ਨਹੀਂ ਬਣਿਆ।
ਕੀ ਨਾਮ ਹੈ ਠੇਕੇਦਾਰ ਦਾ?
ਠੇਕੇਦਾਰ ਦਾ ਨਾਮ ਜੀ ਆਪਣਾ, ਅਸੀਂ ਤਾਂ ਇਹੀ ਕਹਿੰਦੇ ਵੀ ਪਾਣੀ ਦਾ ਨਿਕਾਸ ਹੋ ਜਾਏ ਅਤੇ ਬਾਕੀ ਹੋਰ ਸਾਨੂੰ ਮਾਲਕ ਦੀ ਤੰਦਰੁਸਤੀ ਚਾਹੀਦੀ ਇਸ ਮਾਲਕ ਤਰਫੋਂ। ਸਾਨੂੰ ਦੇਣਾ ਤਾਂ ਕਿਸੇ ਨੇ ਕੀ ਹੈ, ਚਲੋ ਅਸੀਂ ਆਪਣੀ ਦਿਹਾੜੀ ਸਾਡੀ ਲੱਗ ਜਾਂਦੀ ਹੈ, ਟਾਈਮ ਨਾਲ ਲਾ ਲਈਦੇ ਆਪੇ ਉੱਠ ਕੇ, ਤੰਦਰੁਸਤੀ ਹੋਵੇ ਤੇ ਤੇ ਸਾਡੀ ਪਾਣੀ ਦਾ ਵਿਕਾਸ ਜਿਹੜਾ ਸਾਨੂੰ ਇਹਦਾ ਨਿਕਾਸ ਹੋ ਜਾਏ ਅਤੇ ਅਸੀਂ ਇੰਨਾ ਹੀ ਬੜਾ ਸ਼ੁਕਰਗੁਜ਼ਾਰ ਹਾਂ।